ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਟੌਪ ਐਂਡ ਬਾਟਮ ਵਿੱਚ ਸੂਟ ਆਉਣਗੇ। ਰੰਗ ਇਹਦੇ ਵਿੱਚ ਜਿਹੜੇ ਨੇ 10 ਤੋਂ 12 ਕਲਰ ਹੈਗੇ ਨੇ। ਸ਼ਰਟ ਤੁਹਾਨੂੰ ਇਹ ਪਿਓਰ ਮਸਲੀਨ ਦੀ ਡਿਜੀਟਲ ਪ੍ਰਿੰਟ ਨਾਲ ਮਿਲੇਗੀ 2.5 ਮੀਟਰ ਦੀ। ਬਾਟਮ ਤੁਹਾਨੂੰ ਪਿਓਰ ਮਸਲੀਨ ਦਾ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ। ਇਹਦਾ ਰੇਟ ਹੈ ਸਿਰਫ ਤੇ ਸਿਰਫ 510 ਰੁਪਏ। ਗਰਮੀਆਂ ਲਈ ਸਪੈਸ਼ਲ ਹੈ। ਜਿਹੜਾ ਬਾਟਮ ਤੇ ਪ੍ਰਿੰਟ ਆਏਗਾ ਸੈਲਫ ਪ੍ਰਿੰਟ ਹੈ, ਸ਼ਰਟ ਤੇ ਸੇਮ ਉਵੇਂ ਦੇ ਪ੍ਰਿੰਟ ਦੇ ਆਏਗਾ ਬਾਟਮ ਤੇ ਵੀ, ਪਰ ਇਹ ਹੈ ਕਿ ਉਹਦੇ ਕਲਰ ਕੰਬੀਨੇਸ਼ਨ ਥੋੜ੍ਹੇ ਅਲੱਗ ਬਣਾ ਦਿੱਤੇ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 510 ਰੁਪਏ ਆ। ਰੰਗ ਇਹਦੇ ਵਿੱਚ 12 ਹੈਗੇ ਨੇ ਤੇ ਸਾਰੇ ਹੀ ਰੰਗ ਜਿਹੜੇ ਮੈਂ ਐਡ ਕੀਤੇ ਨੇ ਉਹ ਅਵੇਲੇਬਲ ਨੇ। ਪੰਜ ਰੰਗਾਂ ਵਿੱਚ ਬਹੁਤ ਪਿਆਰਾ ਸੋਹਣਾ ਸੂਟ ਆਇਆ ਏ। ਤੁਹਾਨੂੰ ਜਿਹੜਾ 2.5 ਮੀਟਰ ਦਾ ਟੌਪ ਮਿਲੇਗਾ ਪਿਓਰ ਕਾਟਨ ਦਾ, ਫਰੰਟ ਤੇ ਬੈਕ ਤੇ ਐਮਬ੍ਰੋਇਡਰੀ ਦੋਨੋਂ ਤੇ ਆਏਗੀ। 2.5 ਮੀਟਰ ਦਾ ਬਾਟਮ ਮਿਲੇਗਾ ਤੇ ਨਾਲ ਤੁਹਾਨੂੰ ਦੁਪੱਟਾ ਇਹਦਾ ਬਹੁਤ ਪਿਆਰਾ ਸੋਹਣਾ Kota doria ਦਾ ਮਿਲੇਗਾ। ਪਲਾਜ਼ੋ ਜਿਹੜਾ ਤੁਹਾਨੂੰ ਬਾਟਮ ਮਿਲੇਗਾ ਉਹਦੇ ਤੇ ਵੀ ਨਾਲ ਐਮਬ੍ਰੋਇਡਰੀ ਹੈਗੀ। 1000 ਰੁਪਏ ਦਾ ਰੇਟ ਹੈ। ਇਹ ਵਾਲਾ 14 ਰੰਗਾਂ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਸੋਹਣਾ ਸੂਟ ਮਿਲੇਗਾ। ਬਹੁਤ ਪਿਆਰੇ ਸੂਟ ਨੇ ਸਾਰੇ ਦੇ ਸਾਰੇ ਹੀ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਰੰਗ ਇਹਨਾਂ ਵਿੱਚ ਜਿਹੜੇ ਜਿਹੜੇ ਹੈਗੇ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਕਿਸੇ ਸੂਟ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਹੋਏ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਟੌਪ ਐਂਡ ਬਾਟਮ the collection ਹੈ, 1000 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 14 ਨੇ। ਰੰਗ ਸਾਰੇ ਹੀ ਜਿਹੜੇ ਨੇ ਬਹੁਤ ਪਿਆਰੇ ਨੇ, ਸੋਹਣੇ ਨੇ। 1150 ਰੁਪਿਆਂ ਦੇ ਵਿੱਚ ਚਾਰ ਰੰਗਾਂ ਵਿੱਚ ਪਲੇਨ ਬਾਟਮ ਦੇ ਨਾਲ ਬਹੁਤ ਪਿਆਰਾ ਗਰਮੀਆਂ ਲਈ ਸਪੈਸ਼ਲ ਸੂਟ ਆਇਆ ਹੈ। ਟੌਪ 2.5 ਮੀਟਰ ਦਾ, ਥਰੈਡ ਵਰਕ ਹੋਇਆ, ਐਮਬ੍ਰੋਇਡਰੀ ਹਕੂਬਾ ਵਰਕ ਹੋਇਆ, ਚਿਕਨਕਾਰੀ ਵਰਕ ਜਿਹੜਾ ਹੁੰਦਾ, ਬਾਟਮ ਪਲੇਨ ਆਏਗਾ, ਦੁਪੱਟਾ ਤੁਹਾਨੂੰ ਮਲਮਲ ਦਾ ਆਏਗਾ। ਚਾਰ ਰੰਗ ਨੇ। ਇਹ ਵਾਲਾ ਸੂਟ ਵੀ ਜਿਹੜਾ 1150 ਰੁਪਿਆਂ ਦੇ ਵਿੱਚ ਤੁਹਾਨੂੰ ਆਏਗਾ। ਜਿਹੜਾ ਪਿਓਰ ਕਾਟਨ ਦੀ ਸ਼ਰਟ ਹੈ, ਫਰੰਟ ਤੇ ਮਿਰਰ ਆਰੀ ਵਰਕ ਹੈ। ਇਹਨਾਂ ਸੂਟਾਂ ਵਿੱਚ ਤੁਹਾਨੂੰ 8 ਰੰਗ ਮਿਲ ਜਾਣਗੇ। 1150 ਰੁਪਏ ਦਾ ਰੇਟ ਹੈ। ਮਲਮਲ ਦਾ ਐਮਬ੍ਰੋਇਡਰ ਦੁਪੱਟਾ ਆਏਗਾ, ਦੁਪੱਟਾ ਬਹੁਤ ਪਿਆਰਾ ਤੇ ਸੋਹਣਾ ਹੈ। ਨਾਲ ਸੂਟ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਟੌਪ ਐਂਡ ਬਾਟਮ ਵਿੱਚ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਬਾਟਮ ਇਹਦਾ ਜਿਹੜਾ ਆਏਗਾ ਉਹ ਤੁਹਾਨੂੰ ਪਲੇਨ ਮਿਲ, ਆਲ ਓਵਰ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ ਕਾਟਨ ਦਾ, 2.5 ਮੀਟਰ ਦਾ ਪਿਓਰ ਮਲਮਲ ਦਾ ਦੁਪੱਟਾ ਮਿਲੇਗਾ। 890 ਰੁਪਏ ਦਾ ਰੇਟ ਹੈ, ਸ਼ਿਪਿੰਗ ਦਾ ਫ੍ਰੀ ਹੈ। ਸੂਟ ਸਾਰੇ ਜਿੰਨੇ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। 950 ਵਿੱਚ ਟੌਪ ਐਂਡ ਬਾਟਮ ਦਾ ਮੀਨਾ ਬੂਟੀ ਵਰਕ ਆਇਆ ਬਰੋਕਟ ਦਾ, ਸੌਫਟ, ਬਹੁਤ ਪਿਆਰਾ, ਚਾਰ ਰੰਗਾਂ ਵਿੱਚ ਆਇਆ। 950 ਰੁਪਏ ਦਾ ਰੇਟ ਹੈ। ਰੰਗ ਜਿਹੜੇ ਚਾਰੋਂ ਦੇ ਚਾਰੇ ਅਵੇਲੇਬਲ ਨੇ, ਬਾਟਮ ਪਲੇਨ ਆਏਗਾ। ਜਾਰਜਟ ਫੈਬਰਿਕ ਦੇ ਵਿੱਚ ਕਸ਼ਮੀਰੀ ਬੂਟਾ ਸੀਕੁਐਂਸ ਐਮਬ੍ਰੋਇਡਰੀ ਆਈ ਹੈ। ਬਾਟਮ ਐਂਡ ਟੌਪ ਦੋਨੋਂ ਹੀ ਜਾਰਜਟ ਦੇ ਨੇ। 680 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 6 ਨੇ ਤੇ 6 ਦੇ ਰੰਗ ਜਿਹੜੇ 6 ਦੇ 6 ਰੰਗ ਹੀ ਅਵੇਲੇਬਲ ਨੇ। Top and bottom the matching suit ਆਏ ਨੇ। ਚਿਨੌਨ ਦਾ ਆਏਗੀ ਸ਼ਰਟ ਐਂਡ ਬਾਟਮ the fabric ਹੈ, ਸੀਕੁਐਂਸ ਵਰਕ ਹੋਇਆ। 790 ਰੁਪਏ ਦਾ ਰੇਟ ਹੈ। 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ, 2.5 ਮੀਟਰ ਦਾ ਇਹਦੇ ਵਿੱਚ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੇਗਾ ਤੇ ਸੱਤ ਰੰਗਾਂ ਵਿੱਚ ਇਹ ਸੂਟ ਹੈ ਤੇ ਰੰਗ ਸਾਰੇ ਬਹੁਤ ਪਿਆਰੇ ਨੇ। ਸਿੰਪਲ ਸੋਬਰ ਦੁਪੱਟਾ ਨਾਲ ਲੈ ਕੇ ਬਹੁਤ ਪਿਆਰੀ ਲੁੱਕ ਦੇਗਾ ਸੂਟ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਆਏਗਾ। 1000 ਰੁਪਏ ਦੇ ਵਿੱਚ ਬਨਾਰਸੀ ਬਰੋਕਟ ਦਾ ਤੁਹਾਨੂੰ ਸੂਟ ਮਿਲੇਗਾ। ਟੌਪ 2.5 ਮੀਟਰ ਦਾ, ਬਾਟਮ 2.5 ਮੀਟਰ ਦਾ। ਰੰਗ ਇਹਦੇ ਵਿੱਚ ਫਿਲਹਾਲ ਦੋ ਆਏ ਨੇ। ਖੀਨ ਖਾਬ ਬਰੋਕਟ ਟ੍ਰੈਂਡ ਕਰ ਰਿਹਾ ਤੇ ਉਹਦੇ ਵਿੱਚ ਨਵੇਂ ਸੂਟ ਆਏ ਨੇ। ਚਾਰ ਰੰਗਾਂ ਵਿੱਚ ਇਹ ਖੀਨ ਖਾਬ ਬਰੋਕਟ 950 ਵਿੱਚ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਤੁਹਾਨੂੰ ਮਿਲ ਜਾਏਗਾ। 5 ਮੀਟਰ ਦਾ ਤੁਹਾਨੂੰ ਸ਼ਿਮਰ ਕ੍ਰਸ਼ ਦਾ ਡਬਲ ਸ਼ੇਡ ਵਾਲਾ ਐਮਬ੍ਰੋਇਡਰਡ ਸੂਟ ਮਿਲੇਗਾ। ਸਲੀਵਸ ਤੇ ਬਾਟਮ ਤੇ ਵਰਕ ਆਏਗਾ। 560 ਰੁਪਏ ਦਾ ਰੇਟ ਹੈ। ਟੌਪ ਐਂਡ ਬਾਟਮ ਦੀ ਕਲੈਕਸ਼ਨਾਂ ਨੇ। ਦੁਪੱਟਾ ਨਾਲ ਬਹੁਤ ਪਿਆਰਾ ਹੈ। ਰੰਗ ਇਹਦੇ ਵਿੱਚ ਜਿਹੜੇ ਜਿਹੜੇ ਹੈਗੇ ਸੀ, ਮੈਂ ਇੱਥੇ ਐਡ ਕਰ ਦਿੱਤੇ ਨੇ। ਸ਼ਰਟ ਐਂਡ ਬਾਟਮ the collection ਹੈ। ਜੋ ਐਮਬ੍ਰੋਇਡਰੀ ਆਏਗੀ, ਉਹ ਤੁਸੀਂ ਚਾਹੇ ਸਲੀਵਸ ਤੇ ਚਾਹੇ ਫਿਰ ਬਾਟਮ ਤੇ ਉਹਨੂੰ ਕਰ ਸਕਦੇ ਹੋ ਅਟੈਚ, ਉਹ ਤੁਹਾਡੀ ਚੋਇਸ ਹੈ। ਆਹ ਵੀ ਜਿਹੜੇ ਸੂਟ ਨੇ, ਇਹ ਵੀ ਬਹੁਤ ਪਿਆਰੇ ਨੇ। ਨਿਊ ਆਰਟੀਕਲ ਲਾਂਚ ਹੋਏ ਨੇ। 18 ਰੰਗ ਇਹਦੇ ਵਿੱਚ ਆਏ ਨੇ। ਸ਼ਰਟ ਤੁਹਾਨੂੰ ਜਿਹੜੀ ਆ ਪ੍ਰਾਗ੍ਰਤੀ ਬ੍ਰਾਂਡਡ ਫੈਬਰਿਕ ਨਾਲ ਮਿਲੇ, ਕੈਮਰਿਕ ਡਿਜੀਟਲ ਪ੍ਰਿੰਟ ਦੀ। ਬਾਟਮ ਤੁਹਾਨੂੰ ਪਲੇਨ ਮਿਲੇਗਾ ਕੈਮਰਿਕ ਦਾ, ਬਹੁਤ ਸੁਪੀਰੀਅਰ ਕੁਆਲਿਟੀ ਦਾ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ ਤੇ ਇਹ ਸਪੈਸ਼ਲ ਆਏ ਨੇ ਸੂਟ ਸੇਲ ਤੇ। 790 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਰੰਗ ਇਹਦੇ ਵਿੱਚ ਜਿਹੜੇ ਨੇ ਉਹ 18 ਨੇ ਤੇ ਥੋੜ੍ਹੀ ਜਿਹੀ ਇੱਥੇ ਮਿਕਸ ਮੈਚ ਕਲੈਕਸ਼ਨਾਂ ਹੋ ਗਈਆਂ ਨੇ। ਇਹਨਾਂ ਦੇ ਰੰਗ ਜਿਹੜੇ ਬਾਕੀ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਨ੍ਹਾਂ ਦੀਆਂ ਵੀ ਹੋਰ ਕਲੈਕਸ਼ਨਾਂ ਜਾਣਨੀਆਂ ਚਾਹੁੰਦੇ ਹੋ। ਐ ਤੁਹਾਨੂੰ ਸ਼ਰਟ ਜਿਹੜੀ ਆ ਪਿਓਰ ਮਾਈਕਰੋ ਵੈਲਵਟ 9000 ਦੀ ਮਿਲੇਗੀ। ਵੈਲਵਟ ਡਿਜੀਟਲ ਪ੍ਰਿੰਟ ਦਾ ਵੀ ਸਟੋਨ ਵਰਕ ਹੋਇਆ।
ਬਾਟਮ ਤੁਹਾਨੂੰ ਇਹ ਪਲੇਨ ਪਸ਼ਮੀਨਾ ਫੈਬਰਿਕ ਦਾ ਮਿਲ ਜੇਗਾ। ਸਟਾਲ ਜਿਹੜਾ ਮਿਲੇਗਾ, ਉਹ ਵੀ ਮਾਈਕਰੋ ਵੈਲਵਟ 9000 ਦਾ ਮਿਲੇਗਾ। ਡਿਜੀਟਲ ਪ੍ਰਿੰਟ ਹੈ ਬਾਟਮ ਤੇ ਵੀ। ਤੇ ਇਹਦਾ ਰੇਟ ਅੱਜ ਲਈ ਫਿਲਹਾਲ ਜਿਹੜੀ ਸੇਲ ਲੱਗੀ ਹੈ, ਇਸ ਲਈ ਇਹਦਾ ਰੇਟ ਘੱਟ ਹੈ। ਇਹਦੇ ਵਿੱਚ 20 ਰੰਗ ਆਏ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਅਵੇਲੇਬਲ ਨੇ। ਵੈਸੇ ਇਹਦਾ ਪ੍ਰਾਈਸ ਜਦੋਂ ਪਹਿਲਾਂ ਆਇਆ ਸੀ ਤਾਂ 2000 ਰੁਪਏ ਸੀ, ਪਰ ਹੁਣ ਜਿਹੜਾ ਇਹਨਾਂ 'ਤੇ ਡਿਸਕਾਊਂਟ ਆਇਆ 50% ਦਾ, ਕਿਉਂਕਿ ਹੁਣ ਸੀਜ਼ਨ ਆਫ ਹੋ ਗਿਆ ਤੇ ਡਿਸਕਾਊਂਟਡ 'ਤੇ ਸੂਟ ਆ ਰਹੇ ਨੇ ਕਾਫੀ। ਹੁਣ ਇਹ ਤੁਹਾਨੂੰ ਸਿਰਫ ਤੇ ਸਿਰਫ 1050 ਰੁਪਿਆਂ ਦੇ ਵਿੱਚ ਸੂਟ ਮਿਲ ਜਾਣਗੇ। ਲਾਸਟ ਦੋ ਜਿਹੜੀਆਂ ਕਲੈਕਸ਼ਨਾਂ ਸੀ, ਉਹ ਮਿਕਸ ਹੋ ਗਈਆਂ ਨੇ ਇੱਧਰ ਉੱਧਰ ਹੋ ਕੇ, ਇਸ ਲਈ ਅਗਰ ਇਹਨਾਂ ਦੇ ਬਾਰੇ ਵਿੱਚ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਕਿਸੇ ਇੱਕ ਦੀ ਫੋਟੋ ਸੈਂਡ ਕਰ ਦੇਣਾ, ਮੈਂ ਤੁਹਾਨੂੰ ਇਹਨਾਂ ਦੀ ਡਿਟੇਲ ਬਾਕੀ ਜਿਹੜੀ ਦੱਸ ਦਿਆਂਗੀ। ਪਹਿਲਾਂ ਜਿਹੜੀਆਂ ਕਲੈਕਸ਼ਨਾਂ ਸੀ, ਉਹ ਵਿੰਟਰ ਦੀਆਂ ਸੀ, ਇਹ ਸਮਰ ਦੀਆਂ ਕਲੈਕਸ਼ਨਾਂ ਨੇ। ਕਾਟਨ ਦਾ, ਕੈਮਰਿਕ ਕਾਟਨ ਦਾ ਤੁਹਾਨੂੰ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਤੇ 2.5 ਮੀਟਰ ਦਾ ਪਿਓਰ ਸ਼ਿਫੋਨ ਦਾ ਦੁਪੱਟਾ ਮਿਲ ਜੇਗਾ, ਡਿਜੀਟਲ ਪ੍ਰਿੰਟ ਹੋਇਆ ਨਾਲ, ਤੇ ਇਹਦਾ ਪ੍ਰਾਈਸ ਜਿਹੜਾ 790 ਰੁਪਏ ਆ। ਰੰਗ ਇਹਦੇ ਵਿੱਚ 18 ਨੇ ਤੇ ਹਰ ਤਰ੍ਹਾਂ ਦੇ ਰੰਗ ਜਿਹੜੇ ਹੈਗੇ ਨੇ, ਨਾ ਹੀ ਤਾਂ ਸਾਰੇ ਡਾਰਕ ਕਲਰ ਨੇ, ਨਾ ਹੀ ਸਾਰੇ ਲਾਈਟ ਟੋਨ ਵਿੱਚ ਨੇ। ਸਾਰੀ ਤਰ੍ਹਾਂ ਦੇ ਰੰਗ ਜਿਹੜੇ ਅੱਜ ਦੀ ਵੀਡੀਓ ਵਿੱਚ ਹੈਗੇ ਨੇ। ਇਹ ਸੂਟਾਂ ਦੀ ਬੜੀ ਡਿਮਾਂਡ ਆਉਂਦੀ ਹੈ, ਬਹੁਤ ਪਸੰਦ ਕਰਦੇ ਨੇ ਸਾਰੇ ਇਹਨਾਂ ਸੂਟਾਂ ਨੂੰ। ਇਹ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਸੂਟ ਹੈ। ਬੰਦਨੀ ਸਟਾਈਲ ਦਾ, ਔਰਗੈਂਜ਼ਾ ਦਾ, ਡਿਜੀਟਲ ਪ੍ਰਿੰਟ ਦਾ, 2.5 ਮੀਟਰ ਦਾ ਆਲ ਓਵਰ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਦੁਪੱਟਾ ਤੁਹਾਨੂੰ 2.25 ਮੀਟਰ ਦਾ ਮਿਲੇਗਾ। ਬੰਦਨੀ ਜਿਹੜਾ ਸਟਾਈਲ ਦਾ, ਔਰਗੈਂਜ਼ਾ ਦਾ, ਡਿਜੀਟਲ ਪ੍ਰਿੰਟ ਵਾਲਾ। ਬਾਟਮ ਤੁਹਾਨੂੰ ਪਲੇਨ ਮਿਲੇਗਾ 2.5 ਮੀਟਰ ਦਾ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 400 ਰੁਪਏ ਆ। ਰੰਗ ਇਹਦੇ ਵਿੱਚ ਆਏ ਦਿਨ ਨਵੇਂ ਨਵੇਂ ਆਉਂਦੇ ਨੇ, ਕੁਝ ਪਹਿਲੇ ਰੰਗ ਐਡ ਹੋ ਜਾਂਦੇ ਨੇ ਤੇ ਕੁਝ ਇਹਨਾਂ ਵਿੱਚ ਅਸੀਂ ਨਵੇਂ ਰੰਗ ਐਡ ਕਰ ਦਿੰਦੇ ਹਾਂ। ਬਾਕੀ ਇਹ ਜਿਹੜੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਐਡ ਕੀਤਾ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.